ਤੁਹਾਨੂੰ ਸਾਡੇ ਸੰਸਾਰ ਦੇ ਮਹਾਂਦੀਪ ਬਾਰੇ ਦੱਸਣ ਜਾ ਰਹੀ ਹਾਂ। ਸਾਡੀ ਧਰਤੀ 'ਤੇ ਕੁੱਲ ਸੱਤ ਮਹਾਂਦੀਪ ਹਨ। ਪਹਿਲਾ ਏਸ਼ੀਆ ਸਭ ਤੋਂ ਵੱਡਾ ਮਹਾਂਦੀਪ ਹੈ ਅਤੇ ਕਰਕ ਰੇਖਾ ਇਸ ਦੇ ਵਿਚਾਲਿਓਂ ਲੰਘਦੀ ਹੈ। ਇਹ ਬਹੁਤਾ ਕਰਕੇ ਉੱਤਰੀ ਅਰਧਗੋਲੇ ਵਿੱਚ ਹੀ ਸਥਿਤ ਹੈ। ਸਾਡਾ ਭਾਰਤ ਏਸ਼ੀਆ ਵਿੱਚ ਹੀ ਹੈ। ਦੂਸਰਾ ਅਫਰੀਕਾ ਅਤੇ ਦੱਖਣੀ ਅਮੈਰੀਕਾ ਦੱਖਣੀ ਅਤੇ ਉੱਤਰੀ ਦੋਹਾਂ ਅਰਧਗੋਲਿਆਂ ਵਿੱਚ ਸਥਿਤ ਹਨ। ਅਫਰੀਕਾ ਸੰਸਾਰ ਦਾ ਦੂਸਰੇ ਨੰਬਰ ਦਾ ਵੱਡਾ ਮਹਾਂਦੀਪ ਹੈ। ਇਹ ਮਹਾਂਦੀਪ ਯੂਰਪ ਨਾਲੋਂ ਰੋਮ ਸਾਗਰ ਦੁਆਰਾ ਅਤੇ ਏਸ਼ੀਆ ਨਾਲੋਂ ਲਾਲ ਸਾਗਰ ਦੁਆਰਾ ਅਲੱਗ ਹੁੰਦਾ ਹੈ। ਅਫਰੀਕਾ ਇੱਕ ਅਜਿਹਾ ਮਹਾਂਦੀਪ ਹੈ ਜਿਸ ਦੇ ਅਰਧ ਵਿਚਕਾਰੋਂ ਭੂ-ਮੱਧ ਰੇਖਾ ਲੰਘਦੀ ਹੈ। ਤੀਸਰਾ ਉੱਤਰੀ ਅਮੈਰੀਕਾ ਉੱਤਰੀ ਅਰਧਗੋਲੇ ਵਿੱਚ ਹੈ। ਬੇਰਿੰਗ ਸਟ੍ਰੇਟ ਉੱਤਰੀ ਅਮਰੀਕਾ ਨੂੰ ਏਸ਼ੀਆ ਨਾਲੋਂ ਵੱਖ ਕਰਦੀ ਹੈ। ਇਸ ਵਿੱਚ ਸੰਸਾਰ ਦੇ ਦੂਸਰੇ ਨੰਬਰ ਤੇ ਚੌਥੇ ਨੰਬਰ 'ਤੇ ਵੱਡੇ ਹੋਣ ਵਾਲੇ ਦੇਸ਼ ਕ੍ਰਮਵਾਰ ਕੈਨੇਡਾ ਅਤੇ ਸੰਯੁਕਤ ਰਾਜ ਅਮੈਰੀਕਾ ਯੂ ਐਸ ਏ ਸ਼ਾਮਲ ਹਨ। ਚੌਥਾ ਦੱਖਣੀ ਅਮੈਰੀਕਾ ਦੱਖਣੀ ਅਰਧਗੋਲੇ ਵਿੱਚ ਹੈ। ਇਹ ਲਗਭਗ ਸਾਰਾ ਮਹਾਂਸਾਗਰ ਦੁਆਰਾ ਘੇਰਿਆ ਹੋਇਆ, ਸਿਵਾਏ ਉੱਤਰ ਵਿੱਚ, ਜਿੱਧਰੋਂ ਇਹ ਪਨਾਮਾ ਜਲ ਮਾਰਗ ਦੁਆਰਾ ਉੱਤਰੀ ਅਮੈਰੀਕਾ ਨਾਲ ਜੁੜਿਆ ਹੋਇਆ ਹੈ। ਅੰਟਾਰਕਟਿਕ ਮਹਾਂਸਾਗਰ ਨਾਲ ਘਿਰਿਆ ਹੋਇਆ ਹੈ। ਇਹ ਸਾਰਾ ਬਰਫ਼ ਨਾਲ ਢੱਕਿਆ ਹੋਇਆ ਹੈ। ਛੇਵਾਂ ਯੂਰਪ ਭਾਵੇਂ ਛੋਟਾ ਮਹਾਂਦੀਪ ਹੈ, ਪਰ ਇਸ ਵਿੱਚ ਬਹੁਤ ਦੇਸ਼ ਸ਼ਾਮਲ ਹਨ। ਇਹਨਾਂ ਵਿੱਚ ਰੂਸ ਵਰਗੇ ਸਭ ਤੋਂ ਵੱਡੇ ਦੇਸ਼ ਅਤੇ ਵੈਟੀਕਨ ਸਿਟੀ, ਜੋ ਕਿ ਸੰਸਾਰ ਦਾ ਸਭ ਤੋਂ ਛੋਟਾ ਦੇਸ਼, ਸ਼ਾਮਲ ਹਨ। ਸੱਤਵਾਂ ਆਸਟ੍ਰੇਲੀਆ ਨੂੰ ਸਭ ਤੋਂ ਛੋਟਾ ਮਹਾਂਦੀਪ ਹੋਣ ਕਾਰਨ ਟਾਪੂ ਮਹਾਂਦੀਪ ਆਖਿਆ ਜਾਂਦਾ ਹੈ।